ਤੁਗਲਕ ਵੰਸ਼ ਦਾ ਬਾਨੀ ਸੀਗਾ ਗਿਆਸੂਦੀਨ। ਗਿਆਸੂਦੀਨ ਤੋਂ ਬਾਅਦ ਗੱਦੀ ਤੇ ਬਹਿੰਦਾ ਮੁਹੰਮਦ ਬਿਨ ਤੁਗਲਕ। ਤੁਗਲਕ ਮਰ ਜਾਂਦਾ ਹੈ ਤੇਰਾਂ ਸੌ ਇਕਵੰਜਾ ਚ। ਤੇਰਾਂ ਸੌ ਇਕਵੰਜਾ ਚ ਇਹ ਫੌਤ ਹੁੰਦਾ ਹੈ ਤੇ ਫੇਰ ਗੱਦੀ ਤੇ ਆ ਜਾਂਦਾ ਹੈ ਫਿਰੋਜ਼ ਸ਼ਾਹ ਤੁਗਲਕ। ਹਜ਼ੂਰ, ਫਿਰੋਜ਼ ਸ਼ਾਹ ਤੁਗਲਕ ਅਚਾਨਕ ਬਿਮਾਰ ਹੋ ਜਾਂਦਾ ਹੈ ਤੇ ਜਿਹੜੇ ਉਹਦੇ ਦਰਬਾਰ ਦੇ ਵੈਦ ਹਕੀਮ ਸੀਗੇ, ਉਹ ਉਹਨੂੰ ਮਸ਼ਵਰਾ ਦਿੰਦੇ ਆ ਕਿ ਤੂੰ ਫਲਾਣੀ ਜਗ੍ਹਾ ਨੂੰ ਨਿਕਲ ਜਾ। ਹੁਣ ਫਲਾਣੀ ਜਗ੍ਹਾ ਪਤਾ ਕਿਹੜੀ ਸੀਗੀ? ਅੱਜ ਦਾ ਫਿਰੋਜ਼ਪੁਰ। ਤੇਰਾਂ ਸੌ ਸੱਠ ਨੂੰ ਫਿਰੋਜ਼ਪੁਰ ਜਿਹੜਾ ਸ਼ਹਿਰ ਹੈ, ਉਹ ਵਸਾਇਆ ਜਾਂਦਾ ਹੈ। ਅੱਛਾ, ਫਿਰੋਜ਼ ਸ਼ਾਹ ਪਿੰਡ ਦੇ ਵਿੱਚ ਪੜਾਅ ਕੀਤਾ ਸੀਗਾ ਫਿਰੋਜ਼ ਸ਼ਾਹ ਤੁਗਲਕ ਨੇ, ਜਿਹੜਾ ਅੱਜ ਦਾ ਫਿਰੋਜ਼ ਸ਼ਾਹ ਹੈ। ਫਿਰੋਜ਼ ਸ਼ਾਹ ਪਿੰਡ ਦੇ ਵਿੱਚ ਜੇ ਤੁਸੀਂ ਦੇਖੋਗੇ ਤਾਂ ਸਿੱਖ ਇਤਿਹਾਸ ਦੀ ਇੱਕ ਬਹੁਤ ਵੱਡੀ ਲੜਾਈ ਲੜੀ ਗਈ ਆ ਇੱਕੀ ਬਾਈ ਦਸੰਬਰ ਅਠਾਰਾਂ ਸੌ ਪੰਤਾਲੀ ਨੂੰ। ਇਹ ਸਿੱਖ ਇਤਿਹਾਸ ਦਾ ਵੀ ਅਹਿਮ ਪੰਨਾ ਹੈ ਫਿਰੋਜ਼ ਸ਼ਾਹ। ਅੱਛਾ, ਇੱਥੋਂ ਦੇ ਵਾਲੀਬਾਲ ਦੇ ਬੜੇ ਤਗੜੇ ਪਲੇਅਰ ਨੇ, ਬਿੰਦੀ ਫਿਰੋਜ਼ ਸ਼ਾਹ, ਲੱਭਾ ਫਿਰੋਜ਼ ਸ਼ਾਹ, ਗੌਰਵ। ਅੱਛਾ, ਇਸ ਥਾਂ ਤੇ ਆ ਕੇ ਫਿਰੋਜ਼ ਸ਼ਾਹ ਤੁਗਲਕ, ਕਿਉਂਕਿ ਇੱਥੇ ਬੜੀ ਰਮਣੀਕ ਜਗ੍ਹਾ ਸੀ, ਜੰਗਲ ਮੰਗਲ ਸਭ ਕੁਝ ਸੀ, ਅੱਕ, ਧਤੂਰਾ, ਨਿੰਮ ਇਤਿਆਦਿਕ ਇਹ ਜੜੀਆਂ ਬੂਟੀਆਂ ਕਹਿ ਲਓ ਕਿ ਬਹੁਤਾਤ ਚ ਸਨ। ਕਮਾਲ ਦੀ ਗੱਲ ਹੈ ਕਿ ਫਿਰੋਜ਼ ਸ਼ਾਹ ਤੁਗਲਕ ਇੱਥੋਂ ਠੀਕ ਹੋ ਗਿਆ। ਅੱਜ ਅਸੀਂ ਇਹ ਇਤਿਹਾਸ 'ਚ ਕਿਉਂ ਝਾਕ ਰਹੇ ਹਾਂ? ਕਿਉਂਕਿ ਇਤਿਹਾਸ ਸਾਡਾ ਵਿਸ਼ਾ ਨਹੀਂ ਹੁੰਦਾ। ਪਰ ਬੈਠਿਆਂ ਬੈਠਿਆਂ ਮਨ ਚੌੜੀ ਕਿ ਰੋਜੀ ਰੋਟੀ ਵਾਸਤੇ ਉਹ ਵੀ ਕੰਮ ਕਰਦੇ ਆ, ਖਬਰਾਂ ਕਰਦੇ ਆ। ਯਾਰ, ਕੁਝ ਇਹੋ ਜਿਹੇ ਮੁੱਦੇ ਹੁੰਦੇ ਆ ਜੋ ਲੋਕਾਂ ਦੀ ਨਜ਼ਰ 'ਚ ਹੌਲੇ ਹੁੰਦੇ ਆ, ਜਾਂ ਇਦਾਂ ਕਹਿ ਲਓ ਕਿ ਕਈ ਵਾਰ ਲੋਕਾਂ ਦੀ ਨਜ਼ਰ 'ਚ ਚੜ੍ਹੇ ਹੀ ਨਹੀਂ ਹੁੰਦੇ। ਤੁਸੀਂ ਵੇਖਿਆ ਹੋਣਾ, ਪਤਝੜ ਆਈ, ਬਸੰਤ ਨਿਕਲ ਗਈ, ਬਹਾਰ ਆ ਗਈ, ਫੁਟਾਰਾ ਹੋ ਗਿਆ, ਨਿੰਮਾਂ ਹਰੀਆਂ ਨਹੀਂ ਹੋ ਰਹੀਆਂ, ਨਿੰਮ ਹਰੀ ਨਹੀਂ ਹੋ ਰਹੀ ਹਜ਼ੂਰ। ਤੇ ਨਿੰਮ ਤੁਹਾਨੂੰ ਪਤਾ ਨਾ ਸਾਡੇ ਸੱਭਿਆਚਾਰ ਦਾ ਵੀ ਹਿੱਸਾ ਹੈ। ਨਛੱਤਰਾ ਨਿੰਮ ਦਾ ਘੋਟਣਾ ਲਿਆਵੀਂ, ਨਛੱਤਰਾ ਸੱਸ ਕੁੱਟਣੀ, ਇੱਕ ਨਿੰਮ ਦਾ ਘੋਟਣਾ ਲਿਆਵੀਂ। ਜਾਂ ਸਾਨੂੰ ਤੋਤਿਆਂ ਨੂੰ ਬਾਗ ਬਥੇਰੇ, ਨਿੰਮ ਦਾ ਤੂੰ ਮਾਣ ਨਾ ਕਰੀਂ। ਭਾਈ, ਨਿੰਮ ਸੱਭਿਆਚਾਰ ਦਾ ਹਿੱਸਾ ਤੇ ਸੀ, ਇਹ ਆਪਣੇ ਆਪ ਦੇ ਵਿੱਚ ਇੱਕ ਦਵਾਖਾਨਾ ਹੈ। ਫਿਰੋਜ਼ ਸ਼ਾਹ ਤੁਗਲਕ ਨੂੰ ਠੀਕ ਕਰਨ 'ਚ ਨਿੰਮ ਦਾ ਬਹੁਤ ਅਹਿਮ ਯੋਗਦਾਨ ਸੀਗਾ ਸੋ।
ਖੈਰ, ਨਿੰਮ ਇੰਨੀ ਮਹੱਤਵਪੂਰਨ ਆ ਕਿ ਯੂਨਾਈਟਿਡ ਨੇਸ਼ਨ ਨੇ ਇਸ ਨੂੰ ਬਈ ਟਵੰਟੀ ਫਸਟ ਸੈਂਚੁਰੀ ਦਾ ਰੁੱਖ ਐਲਾਨਿਆ, tree of twenty first century. ਸ਼ਾਇਦ ਤੁਸੀਂ ਇਤਿਹਾਸ 'ਚ ਕਦੇ ਸੁਣਿਆ ਹੋਣਾ ਹੈ ਕਿ ਗੱਲ ਉੱਨੀ ਸੌ ਉਨਾਨਵੇਂ ਦੀ ਹੈ, ਜਦੋਂ ਸਾਊਦੀ ਅਰਬ ਦੇ ਅਰਾਫਾਤ ਮੈਦਾਨੀ ਇਲਾਕੇ 'ਚ ਪੰਜਾਹ ਹਜ਼ਾਰ ਨਿੰਮਾਂ ਦੇ ਰੁੱਖ ਲਾਏ ਗਏ ਸਨ, ਇਸ ਵਾਸਤੇ ਕਿ ਹੱਜ ਆਉਂਦੇ ਜਿਹੜੇ ਯਾਤਰੀ ਹੈ ਉਹਨਾਂ ਨੂੰ ਨਾ ਸਿਰਫ ਸੰਘਣੀ ਛਾਂ ਮਿਲ ਸਕੇ ਬਲਕਿ ਵਾਤਾਵਰਨ ਵੀ ਸ਼ੁੱਧ ਹੋਵੇ। ਸਾਡੇ ਲਾਗੇ ਬਠਿੰਡਾ ਛਾਉਣੀ ਆ, ਇਹ ਛਾਉਣੀ ਉੱਨੀ ਸੌ ਪਝੱਤਰ ਚ ਬਣੀ ਆ ਦੱਸਦੇ ਆ। ਉਸ ਵੇਲੇ ਹਜ਼ੂਰ ਇੱਥੇ ਹਜ਼ਾਰਾਂ ਨਿੰਮਾਂ ਲਾਈਆਂ ਗਈਆਂ। ਅੱਜ ਵੀ ਜੇ ਤੁਸੀਂ ਵੇਖੋਗੇ, ਇਹ ਆਮ ਹੀ ਗੱਲ ਹੈ, ਮਸ਼ਹੂਰ ਹੈ ਕਿ ਬਠਿੰਡੇ ਸ਼ਹਿਰ ਦੇ ਵਿਚਾਲੇ ਨਾਲੋਂ ਛਾਉਣੀ ਏਰੀਏ 'ਚ ਜਦੋਂ ਜਾਈਏ ਨਾ ਤਾਂ ਟੈਂਪਰੇਚਰ ਦਾ ਫਰਕ ਆ, ਕਿਉਂਕਿ ਉੱਥੇ ਨਿੰਮਾਂ ਬਹੁਤ ਸੀਗੀਆਂ। ਵੈਸੇ ਨਿੰਮ ਬੜੀ ਗੁਣਕਾਰੀ ਹੁੰਦੀ ਹੈ। ਛੋਟੇ ਹੁੰਦਿਆਂ ਤੁਸੀਂ ਪੀਤੀ ਹੈ ਕਿ ਨਹੀਂ ਮੈਨੂੰ ਪਤਾ ਨਹੀਂ, ਪਰ ਮੈਂ ਬਹੁਤ ਪੀਤੀ ਹੈ। ਜਦੋਂ ਅਸੀਂ ਅੱਲ੍ਹੜ ਸੀਗੇ, ਸਾਡੇ ਦਾਦਾ ਜੀ ਸਾਨੂੰ ਪਿਆ ਕਰਦੇ ਸੀਗੇ ਨਿੰਮ ਘੋਟ ਕੇ ਕਿ ਬਈ ਫੋੜਾ ਫੁੰਸੀ ਇਹਨਾਂ ਤੋਂ ਬਚਾਅ ਰਹੇਗਾ, ਖੂਨ ਸਾਫ਼ ਹੁੰਦਾ ਹੈ, ਮਲੇਰੀਏ ਤੋਂ ਵੀ ਦੱਸਦੇ ਆ ਚੰਗੀ ਹੁੰਦੀ ਹੈ, ਪੇਟ ਦੇ ਕੀੜਿਆਂ ਵਾਸਤੇ। ਇੱਥੋਂ ਤੱਕ ਹਜ਼ੂਰ ਕਿ ਫਸਲਾਂ ਨੂੰ ਨੁਕਸਾਨ ਪਹੁੰਚਾਉਣ ਵਾਲੇ ਪੰਜ ਸੌ ਕਿਸਮ ਦੇ ਕੀੜੇ ਮਾਰੇ ਜਾ ਸਕਦੇ ਆ ਇਹਦੇ ਨਾਲ। ਖਾਦ ਵੀ ਬਣਦੀ ਹੈ ਨਾ, ਨੀਮ ਕੁੱਟਕ ਯੂਰੀਆ ਆ ਗਈ, ਪਤਾ ਤੁਹਾਨੂੰ ਇਸ ਗੱਲ ਦਾ? ਦਾਤਣ ਕਰ ਲਓ ਸਵੇਰੇ ਯਾਰ, ਦੰਦਾਂ ਵਾਸਤੇ ਕਿਆ ਹੀ ਚੀਜ਼ ਆ। ਅਸੀਂ ਤੇ ਅੱਜ ਕੱਲ੍ਹ ਵੈਸੇ ਦਾਤਣ ਕਰਨੀ ਜਿਹੜੀ ਹੈ ਉਹ ਭੁੱਲ ਹੀ ਚੁੱਕੇ ਹਾਂ। ਵੈਸੇ ਇਹਦੇ 'ਚ ਨਾ ਇੱਕ ਲਿਊਮੀਨੋਇਡ ਨਾਂ ਦਾ ਤੱਤ ਹੁੰਦਾ ਜਿਹੜਾ ਇਸ ਨੂੰ ਕੌੜਾ ਕਰਦਾ, ਕੌੜੱਤਨ ਪੈਦਾ ਕਰਦਾ, ਉਹ ਐਂਟੀ ਕੈਂਸਰ ਵੀ ਹੈ। ਮਤਲਬ ਕਿ ਜੇ ਤੁਸੀਂ ਇਹਦੇ ਫਾਇਦੇ ਦੇਖੋਗੇ ਨਿੰਮ ਦੇ ਪੱਤਿਆਂ ਨੂੰ, ਜਿਵੇਂ ਨੱਕ ਚੋਂ ਖੂਨ ਵਗਣਾ, ਅੱਖਾਂ ਦੇ ਰੋਗ, ਜਾਂ ਨਮੋਲੀਆਂ ਦਾ ਤੇਲ ਕੰਨਾਂ 'ਚ ਪਾ ਲਓ ਦਰਦ ਤੋਂ, ਫਾਇਦੇ ਹੀ ਫਾਇਦੇ ਅਸੂਲ, ਸੌ ਫਾਇਦੇ ਹੋਣਗੇ ਇਹਦੇ ਘੱਟੋ ਘੱਟ। ਹੁਣ ਮੈਂ ਇੱਕ ਖਬਰ ਦੇ ਵਿੱਚ ਹਵਾਲਾ ਪੜ੍ਹਿਆ ਇੱਕ ਜੰਗਲਾਤ ਦੇ ਅਫਸਰ ਦਾ, ਉਹਦਾ ਮੰਨਣਾ ਹੈ ਕਿ ਨਿੰਮਾਂ ਹੁਣ ਸ਼ਾਇਦ ਹੀ ਹਰੀਆਂ ਹੋਣ। ਹਾਲਾਂਕਿ ਅਸੀਂ ਅੱਜ ਬਹੁਤ ਸਾਰੀਆਂ ਨਿੰਮਾਂ ਦੇਖੀਆਂ ਕੋਲ ਜਾ ਕੇ, ਕਿਉਂਕਿ ਸਾਡੀ ਨਜ਼ਰ 'ਚ ਯਾਰ ਵਿਊ ਵਿਆਹ ਜਾਂ ਠੀਕ ਹੈ ਰੋਜੀ ਰੋਟੀ ਲਈ ਕੰਮ ਕਰਨਾ ਪੈਂਦਾ ਹੈ, ਸਾਡੀ ਨਜ਼ਰ 'ਚ ਇਹ ਇੱਕ ਅਹਿਮ ਮੁੱਦਾ ਹੈ। ਨਿੰਮ ਦੇ ਰੁੱਖ ਤੁਸੀਂ ਦੇਖੋਗੇ ਘਰਾਂ 'ਚ ਲੱਗੇ ਹੁੰਦੇ ਨੇ, ਖੇਡ ਗਰਾਊਂਡਾਂ ਦੇ ਆਸੇ-ਪਾਸੇ ਵੀ ਲੱਗੇ ਹੁੰਦੇ ਨੇ। ਕਈ ਵਾਰ ਅਸੀਂ ਦੇਖਦੇ ਹਾਂ ਕਿ ਸ਼ਹਿਰ ਦੇ ਅੰਦਰ ਕਲੋਨੀਆਂ, ਬਸਤੀਆਂ 'ਚ ਵੀ ਲੱਗੇ ਹੁੰਦੇ ਨੇ, ਖੇਤਾਂ 'ਚ ਨੇ। ਤੇ ਜੇ ਨਿੰਮ ਦੇ ਰੁੱਖ ਸਾਰੇ ਹਰੇ ਨਹੀਂ ਹੁੰਦੇ, ਹਾਲਾਂਕਿ ਅਸੀਂ ਦੇਖੇ ਥੋੜੇ ਰੁੱਖ ਐਸੇ ਸਾਨੂੰ ਮਿਲੇ ਆ, ਚੰਦ ਕੁ, ਖੁਸ਼ਖਬਰੀ ਹੈ, ਉਹ ਹਰੇ ਹੋਣੇ ਸਟਾਰਟ ਹੋ ਗਏ ਆ, ਉਹਨਾਂ ਦਾ ਫੁਟਾਰਾ ਸ਼ੁਰੂ ਹੋ ਗਿਆ। ਪਰ ਜ਼ਿਆਦਾਤਰ ਅਸੀਂ ਨਿੰਮਾਂ ਦੇਖੀਆਂ, ਉਹ ਹਰੀਆਂ ਨਹੀਂ ਹੋ ਰਹੀਆਂ। ਮਾਰਚ ਸਾਰਾ ਬੀਤ ਰਿਹਾ ਹੈ ਤੇ ਜਿਹੜੇ ਅਧਿਕਾਰੀ ਨੇ ਫੋਰੈਸਟ ਦੇ, ਬੋਹੜ ਸਿੰਘ ਜੀ, ਮੈਂ ਜਿਨ੍ਹਾਂ ਦਾ ਵਰਜ਼ਨ ਪੜ੍ਹਿਆ ਹੈ, ਉਹ ਤੇ ਕਹਿੰਦੇ ਨੇ ਕਿ ਬਈ ਬਹੁਤ ਇਮਕਾਨ ਘੱਟ ਹੈ, ਯਾਨੀ ਲਗਭਗ ਖਤਮ ਹੈ, ਸਾਨੂੰ ਨਵੇਂ ਸਿਰੇ ਤੋਂ ਨਿੰਮਾਂ ਲਾਉਣੀਆਂ ਪੈਣਗੀਆਂ। ਨਿਚੋੜ ਇਹ ਆ, ਤਾਂ ਤੁਸੀਂ ਸੋਚ ਲਓ ਵੀ ਆਪਣੇ ਪੂਰੇ ਪੰਜਾਬ 'ਚ ਕਿੰਨੇ ਨਿੰਮਾਂ ਦੇ ਰੁੱਖ ਹੋਣਗੇ, ਕਿੰਨੀਆਂ ਨਿੰਮਾਂ ਹੋਣਗੀਆਂ ਜਿਹੜੀਆਂ ਮਾਰੀਆਂ ਗਈਆਂ। ਹੁਣ ਵੱਡਾ ਸਵਾਲ ਇਹ ਵੀ ਪੈਦਾ ਹੋਏਗਾ ਨਾ ਤੁਹਾਡੇ ਜ਼ਿਹਨ 'ਚ ਕਿ ਕਿਉਂ, ਕਾਹਤੋਂ? ਇਹਦਾ ਕਾਰਨ ਦੱਸਦੇ ਆ ਕਿ ਜ਼ਿਆਦਾ ਸਰਦੀ ਐਤਕੀ ਪਈ ਆ, ਲਗਭਗ ਚਾਲੀ ਪੰਤਾਲੀ ਦਿਨ, ਤੁਹਾਨੂੰ ਪਤਾ ਕੁਝ ਚੰਦ ਦਿਨ ਛੱਡ ਦਈਏ ਤੇ ਸੂਰਜ ਗਾਇਬ ਰਿਹਾ। ਤੇ ਦੱਸਦੇ ਆ ਕਿ ਚਾਲੀ ਪੰਤਾਲੀ ਸਾਲ ਪਹਿਲਾਂ ਵੀ ਇਸ ਤਰ੍ਹਾਂ ਦੀ ਪਰਿਸਥਿਤੀ ਪੈਦਾ ਹੋਈ ਸੀ। ਵੈਸੇ ਨਿੰਮ ਦਾ ਰੁੱਖ ਦੱਸਦੇ ਆ ਕਿ ਡੇਢ ਸੌ ਤੋਂ ਦੋ ਸੌ ਪੱਤਝੜ ਬਹਾਰ ਵੇਖ ਸਕਦਾ, ਇੰਨੀ ਲੰਮੀ ਉਮਰ ਹੁੰਦੀ ਹੈ ਇਹਦੀ। ਪਰ ਸਾਡੇ ਬਹੁਤ ਸਾਰੇ ਰੁੱਖ ਜਿਹੜੇ ਆ ਉਹ ਮਾਰੇ ਗਏ ਆ, ਸੁੱਕ ਗਏ ਆ। ਸਰਕਾਰ ਨੂੰ ਅਸੀਂ ਅਪੀਲ ਕਰਨੇ ਆ, ਬੇਨਤੀ ਕਰਨੇ ਆ ਕਿ ਫੌਰੀ ਤੌਰ ਤੇ, ਕਿਉਂਕਿ ਹੁਣ ਗਾਂਹ ਰੁੱਖ ਲਾਉਣ ਦੀ ਰੁੱਤ ਵੀ ਆ ਗਈ ਆ, ਕਿ ਫੰਡ ਜਾਰੀ ਕਰੋ, ਹੁਕਮ ਜਾਰੀ ਕਰੋ, ਅਵੇਅਰਨੈਸ ਕਾਲ, ਜਾਗਰਤੀ ਕਾਲ ਲਿਆਓ, ਲੋਕ ਸਹਿਯੋਗ ਕਰਨ ਜਿੱਥੇ ਤੁਸੀਂ ਹੈਗੇ ਹੋ। ਅਸੀਂ ਵੀ ਯਤਨ ਕਰਾਂਗੇ ਆਪਣੇ ਪੱਧਰ ਤੇ ਬਈ ਇੱਕ, ਦੋ, ਪੰਜ ਜਿੰਨੇ ਵੀ ਰੁੱਖ ਨਿੰਮ ਦੇ ਲਾ ਸਕਦੇ ਆ ਲਾਵਾਂਗੇ, ਲਵਾਵਾਂਗੇ ਵੀ। ਪਰ ਇਹ ਹੁਣ ਆਪਣਾ ਸਾਰਿਆਂ ਦਾ ਫਰਜ਼ ਬਣ ਜਾਂਦਾ ਹੈ। ਇੱਕ ਤੇ ਇਸ ਵੀਡੀਓ ਨੂੰ ਮੈਂ ਆਮ ਤੌਰ ਤੇ ਆਪਾਂ ਕਦੇ ਨਹੀਂ ਕਿਹਾ, ਕਿਸੇ ਨੂੰ ਚੰਗਾ ਲੱਗਦਾ ਸ਼ੇਅਰ ਕਰ ਦਿਓ, ਅਦਰਵਾਈਜ਼ ਸਕਿਪ ਕਰਕੇ ਚਲੇ ਜਾਓ, ਕੋਈ ਕਿਸੇ ਨੂੰ ਬੰਨ੍ਹ ਕੇ ਨਹੀਂ ਰੱਖ ਸਕਦਾ। ਪਰ ਅੱਜ ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਬੇਨਤੀ ਆ, ਪ੍ਰਾਰਥਨਾ ਜੋਦੜੀ ਆ ਤੁਹਾਡੇ ਅੱਗੇ, ਮੇਰੀ ਕਹਿ ਲਓ ਰਿਕੁਐਸਟ ਆ, ਇਸ ਵੀਡੀਓ ਨੂੰ ਬਈ ਮੇਰੇ ਨਾਲ ਕੈਮਰਾਮੈਨ ਕਮਲ, ਅਸੀਂ ਬਹੁਤ ਗੇੜੇ ਕੱਢੇ ਆ, ਉਹਦੀ ਵੀ ਮਿਹਨਤ ਆ, ਮੇਰੀ ਵੀ ਆ, ਪਰ ਅਸੀਂ ਕੁਝ ਨਹੀਂ ਮੰਗਦੇ। ਅਸੀਂ ਸਿਰਫ ਤੇ ਸਿਰਫ ਇਹ ਕਹਿੰਦੇ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਭਾਈਚਾਰੇ 'ਚ ਲੈ ਕੇ ਜਾਓ ਤੇ ਤੁਸੀਂ ਵੀ ਆਪਣੇ ਪੱਧਰ ਤੇ ਇਸ ਤਰ੍ਹਾਂ ਦੀਆਂ ਵੀਡੀਓ ਬਣਾਓ, ਲਾਗੇ ਪਾਸੇ ਜਿੱਥੇ ਵੀ ਨਿੰਮਾਂ ਦੇ ਰੁੱਖ ਹੈਗੇ ਉਹਨਾਂ ਨੂੰ ਦਿਖਾ ਸਕਦੇ ਹੋ ਤੁਸੀਂ।
ਪੋਸਟਾਂ ਪਾਓ ਕਿ ਅਸੀਂ ਵੱਧ ਤੋਂ ਵੱਧ ਆਪਣੀ ਆਵਾਜ਼ ਸਰਕਾਰ ਤੱਕ ਪਹੁੰਚਾਈਏ ਤਾਂ ਕਿ ਫੰਡ ਜਲਦੀ ਰਿਲੀਜ਼ ਹੋਣ ਤੇ ਸਮਾਜਿਕ ਤੌਰ ਤੇ ਇੱਕ ਅਸੀਂ ਤਹੱਈਆ ਕਰੀਏ, ਤਹੱਮਲ ਕਰੀਏ ਕਿ ਇਹ ਜਿਹੜੇ ਰੁੱਖ ਸਾਡੇ ਮਾਰੇ ਗਏ ਨੇ, ਅਸੀਂ ਇਹਨਾਂ ਨੂੰ ਫਿਰ ਦੁਬਾਰਾ, ਕਿਉਂਕਿ ਹੁਣ ਕੁਦਰਤ ਹੱਥ ਹੁੰਦਾ, ਤੂਫਾਨ ਆਉਂਦੇ ਆ, ਕਈ ਵਾਰ ਸਭ ਕੁਝ ਲੈ ਜਾਂਦੇ ਨੇ, ਫਿਰ ਤਿਨਕਾ ਤਿਨਕਾ ਹੋਏ ਘਰਾਂ ਨੂੰ ਵਸਾਉਣਾ ਪੈਂਦਾ, ਰੁਸ਼ਨਾਉਣਾ ਪੈਂਦਾ। ਸੋ ਕੁਦਰਤ ਨੇ ਜੋ ਭਾਣਾ ਵਰਤਾਉਣਾ ਸੀ ਵਰਤਾ ਦਿੱਤਾ, ਸਾਡਾ ਜਿਹੜਾ ਫਰਜ਼ ਬਣਦਾ ਹੈ ਉਹ ਅਸੀਂ ਜ਼ਰੂਰ ਨਿਭਾਈਏ। ਸੋ ਦਰਖੁਆਸਤ ਹੈ, ਬੇਨਤੀ ਹੈ ਕਿ ਜ਼ਰੂਰ ਐਸਾ ਉਪਰਾਲਾ ਕਰੋ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ। ਅਗਲੀ ਵਾਰ ਫਿਰ ਮਿਲਦੇ ਹਾਂ, ਤਦ ਤੱਕ ਦਿਓ ਇਜਾਜ਼ਤਾਂ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।